ਕਿਸਾਨ ਦੋਸਤੋ, ਭਾਰਤੀ ਮੌਸਮ ਵਿਭਾਗ ਦੀ ਸਹਾਇਤਾ ਦੇ ਨਾਲ ਆਪਾਂ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਤੱਕ ਦੀ ਗੱਲ ਕਰਦੇ ਹਾਂ। ਇਹ ਵੀਡੀਓ ਮੈਂ ਟ੍ਰੇਨ ਦੇ ਵਿੱਚ ਰਿਕਾਰਡ ਕਰ ਰਿਹਾ, ਜਿਹਦੇ ਕਰਕੇ ਆਵਾਜ਼ ਦੀ ਥੋੜ੍ਹੀ ਦਿੱਕਤ ਹੋ ਸਕਦੀ ਹੈ। ਤੇ ਆਪਾਂ ਗੱਲ ਕਰਦੇ ਹਾਂ ਕਿ ਮੌਸਮ ਕਿਵੇਂ ਰਹੇਗਾ। ਦੇਖੋ, ਤੇਰਾਂ ਦਸ ਤਰੀਕ ਨੂੰ, ਦਸ ਸਤੰਬਰ ਦੋ ਹਜ਼ਾਰ ਚੌਵੀ ਨੂੰ ਪੰਜਾਬ ਦੇ ਕਈ ਸਾਰੇ ਹਿੱਸਿਆਂ ਦੇ ਵਿੱਚ ਵਰਖਾ ਹੋਈ ਹੈ, ਪਰੰਤੂ ਵਰਖਾ ਨੇ ਏਰੀਆ ਘੱਟ ਕਵਰ ਕੀਤਾ। ਇਹ ਵਰਖਾ ਅੱਗੇ ਵੀ ਮਤਲਬ ਕਿ ਗਿਆਰਾਂ ਤੇ ਬਾਰਾਂ ਨੂੰ ਵੀ ਕੁਝ ਹਿੱਸਿਆਂ ਦੇ ਵਿੱਚ ਵਰਖਾ ਹੋ ਸਕਦੀ ਹੈ, ਇਹ ਸੰਭਾਵਨਾ ਬਣੀ ਹੋਈ ਹੈ। ਵੱਡੀ ਗੱਲ, ਜੇ ਅਸੀਂ ਮੌਸਮੀ ਮਾਡਲ ਦੇਖਦੇ ਹਾਂ ਤਾਂ ਮੌਸਮੀ ਮਾਡਲ ਸਾਨੂੰ ਇਹ ਸ਼ੋਅ ਕਰਦੇ ਹੈ ਕਿ ਜਿਹੜਾ ਇਹ low pressure area ਹੈ, ਜਿਸ ਸਮੇਂ ਇਸ ਸਮੇਂ ਮੈਂ ਲਖਨਊ ਦੇ ਨਜ਼ਦੀਕ ਹਾਂ, ਇਸ ਜਗ੍ਹਾ ਤੇ ਵੀ ਜਿਹੜਾ ਹੈਗਾ ਵਰਖਾ ਹੋ ਰਹੀ ਹੈ, ਕਾਫੀ ਵਰਖਾ ਇਸ ਚਾਰੇ ਪਾਸੇ ਹੋ ਰਹੀ ਹੈ, ਕਿਉਂਕਿ low pressure area ਇਸ ਜਗ੍ਹਾ ਤੇ ਹੈ। ਪਰੰਤੂ ਇਹ low pressure area ਜਿਹੜਾ ਹੈਗਾ ਅੱਗੇ ਵਧੇਗਾ, ਵੱਧ ਕੇ ਇਹ ਦਿੱਲੀ ਤੱਕ ਆਏਗਾ। ਦਿੱਲੀ ਤੱਕ ਆਏਗਾ ਤਾਂ ਇਹ ਹਰਿਆਣੇ ਨੂੰ ਆਪਣੇ ਕਾਫੀ ਯਾਰ ਵਰਖਾ ਕਰੇਗਾ ਹਰਿਆਣੇ ਦੀ ਕਈ ਸਾਰੇ ਥਾਵਾਂ ਤੇ। ਜੇ ਹਰਿਆਣੇ 'ਚ ਵਰਖਾ ਕਰੇਗਾ ਤੇ ਪੰਜਾਬ ਦਾ ਆਹ ਜਿਹੜਾ ਪੂਰਬੀ ਹਿੱਸਾ ਤੇ ਉੱਤਰੀ ਹਿੱਸਾ, ਇਹ ਜ਼ਿਲ੍ਹੇ ਵੀ ਪ੍ਰਭਾਵਿਤ ਹੋਣਗੇ, ਜਿਸ ਤਰ੍ਹਾਂ ਚੌਦਾਂ ਤਰੀਕ ਨੂੰ ਪ੍ਰਭਾਵਿਤ ਹੋ ਰਹੇ ਹੈ। ਤਾਂ ਅੱਗੇ ਜਿਹੜਾ ਹੈਗਾ ਪੱਛਮੀ ਯੂਪੀ ਦੇ ਵਿੱਚ, ਦਿੱਲੀ ਦੇ ਨੇੜੇ, ਹਰਿਆਣੇ ਦੇ ਵਿੱਚ ਕਾਫੀ ਚੰਗੀ ਵਰਖਾ ਹੋਣ ਦੀ ਸੰਭਾਵਨਾ ਭਾਰਤੀ ਮੌਸਮ ਵਿਭਾਗ ਨੇ ਪ੍ਰਗਟ ਕੀਤੀ ਹੈ। ਜਿਹੜਾ ਬਾਕੀ ਪੰਜਾਬ ਦਾ ਹਿੱਸਾ ਹੈਗਾ, ਜਿਵੇਂ ਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਇਹ ਜਿਹੜਾ ਇਹ ਉੱਤਰ ਪੱਛਮ ਪੰਜਾਬ ਜਾਂ ਦੱਖਣੀ ਪੰਜਾਬ ਹੈ, ਹੁਣ ਇੱਥੇ ਇਹ ਜੇਕਰ ਅਸੀਂ ਬਾਰਾਂ ਗਿਆਰਾਂ ਬਾਰਾਂ ਦੇ ਗੱਲ ਨੇੜੇ ਗੱਲ ਕਰਦੇ ਹਾਂ ਤਾਂ ਭਾਵੇਂ ਕਿ ਖੁਸ਼ਕ ਹੈ, ਪਰੰਤੂ ਇੱਥੇ ਖੁਸ਼ਕ ਨਹੀਂ ਰਹੇਗਾ। ਇੱਥੇ ਜਿਹੜਾ ਹੈਗਾ ਪੱਚੀ ਤੀਹ ਪਰਸੈਂਟ ਏਰੀਏ ਦੇ ਵਿੱਚ ਵਰਖਾ ਹੋ ਸਕਦੀ ਹੈ ਅਗਲੇ ਦੋ ਦਿਨਾਂ ਦੇ ਵਿੱਚ, ਜਿਹੜੇ ਕਿ ਦੁਪਹਿਰੋਂ ਬਾਅਦ ਬੱਦਲ ਬਣਦੇ ਹੈ। ਤੇ ਪੂਰਬੀ ਹਿੱਸਾ ਪੰਜਾਬ ਦਾ ਤੇ ਉੱਤਰੀ ਹਿੱਸੇ ਦੇ ਵਿੱਚ ਤਾਂ ਵਰਖਾ ਦੀ ਸੰਭਾਵਨਾ ਬਣੇ ਰਹਿਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਤਾਂ ਅੱਗੇ ਜਿਹੜਾ ਹੈਗਾ ਜਿਵੇਂ low pressure area ਅੱਗੇ ਵੱਧਦਾ, ਉਸ ਹਿਸਾਬ ਦੇ ਨਾਲ ਇਹ ਚੀਜ਼ਾਂ ਹੋਣਗੀਆਂ। ਜੇ low pressure area ਅੱਗੇ ਵੱਧ ਕੇ ਗਾਂਹ ਜਾਂਦਾ ਤਾਂ ਫਿਰ ਉਹ ਪੰਜਾਬ ਦੇ ਵਿੱਚ ਹੀ ਵਰਖਾ ਨੂੰ ਜ਼ਿਆਦਾ ਪ੍ਰਭਾਵਿਤ ਕਰ ਸਕਦਾ ਹੈ। ਅਸੀਂ ਭਾਰਤੀ ਮੌਸਮ ਵਿਭਾਗ ਚੰਡੀਗੜ੍ਹ ਦੇ ਅਨੁਸਾਰ ਜੇ ਦੇਖਦੇ ਹਾਂ ਤਾਂ ਦੇਖੋ, ਪੰਜਾਬ ਦੇ ਵਿੱਚ ਇਹਨਾਂ ਨੇ ਕਿਹਾ ਕਿ ਗਿਆਰਾਂ, ਬਾਰਾਂ, ਤੇਰਾਂ ਹਨਾ, ਇਹਨਾਂ ਦਿਨਾਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਇਹ ਜਿਹੜੇ ਏਰੀਏ ਇਹਨਾਂ ਦੇ ਵਿੱਚ ਵਰਖਾ ਦੀ ਸੰਭਾਵਨਾ ਬਣੀ ਰਹੇਗੀ। ਭਾਵੇਂ ਕਿ ਵਰਖਾ ਦੀ ਸੰਭਾਵਨਾ ਬਾਰਾਂ ਨੂੰ ਥੋੜ੍ਹੀ ਜਿਹੀ ਘੱਟ ਜੇਗੀ ਤੇ ਗਿਆਰਾਂ ਅਤੇ ਤੇਰਾਂ ਨੂੰ ਜਿਹੜਾ ਹੈਗਾ ਸੰਭਾਵਨਾ ਜ਼ਿਆਦਾ ਬਣੀ ਰਹੇਗੀ। ਚੌਦਾਂ ਨੂੰ ਫੇਰ ਥੋੜ੍ਹੀ ਜਿਹੀ ਵਰਖਾ ਘਟਦੀ ਹੈ, ਪੰਦਰਾਂ ਨੂੰ ਫੇਰ ਸੰਭਾਵਨਾ ਬਣਦੀ ਹੈ ਕੁਛ ਏਰੀਏ 'ਚ। ਜਿਹੜੇ ਜ਼ਿਲ੍ਹੇ ਆਹ ਨੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਇੱਥੇ ਵਰਖਾ ਦੀ ਸੰਭਾਵਨਾ ਨਾ ਮਾਤਰ ਹੈ, ਪਰੰਤੂ ਇਸ ਜਗ੍ਹਾ ਤੇ ਜਿਹੜੀ ਹਵਾ ਦੇ ਵਿੱਚ ਨਮੀ ਹੈ ਉਹ ਦੁਪਹਿਰੋਂ ਬਾਅਦ ਬੱਦਲ ਬਣਾ ਕੇ ਜਿਵੇਂ ਦਸ ਤਰੀਕ ਨੂੰ ਹੋਇਆ ਸੀ ਉਹੋ ਜਿਹਾ ਕੰਮ ਪੱਚੀ ਤੀਹ ਪਰਸੈਂਟ ਏਰੀਏ 'ਚ ਕਰ ਸਕਦੀ ਹੈ, ਇਹ ਸੰਭਾਵਨਾ ਰਹੇਗੀ। ਇਹ ਇਹਦੇ ਲਈ ਸਾਨੂੰ ਘੱਟੋ ਘੱਟ ਗਿਆਰਾਂ, ਬਾਰਾਂ, ਤੇਰਾਂ ਦੇ ਵਿੱਚ ਇਹ ਦਿੱਕਤ ਆ ਸਕਦੀ ਹੈ, ਜਿਹੜਾ ਕੋਈ ਸਪਰੇਅ ਕਰਿਆ ਉਹਨੂੰ ਧਿਆਨ ਰੱਖਣਾ ਪਵੇਗਾ। ਜੇ ਅਸੀਂ ਗੱਲ ਕਰਾਂਗੇ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਪਟਿਆਲਾ, ਐਸ ਐਸ ਨਗਰ, ਤਾਂ ਇਹਨਾਂ ਏਰੀਏ ਦੇ ਵਿੱਚ ਪੱਚੀ ਤੋਂ ਤੀਹ ਪਰਸੈਂਟ ਏਰੀਆ ਹੈ ਨਾ, ਜ਼ਿਆਦਾ ਤਾਂ ਨਹੀਂ, ਪੱਚੀ ਤੋਂ ਤੀਹ ਪਰਸੈਂਟ ਏਰੀਆ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਨੂੰ meeh ਪੈਣ ਦੀ ਸੰਭਾਵਨਾ ਹੈ। ਪਤਾ ਅਕਸਰ ਕੀ ਹੁੰਦਾ ਹੈ, ਜਦੋਂ ਤਾਂ ਹੁੰਦੀ ਹੈ ਮਈ ਜੂਨ, ਉਦੋਂ ਸੰਭਾਵਨਾ ਹੁੰਦੀ ਹੈ ਪੰਜਾਹ ਪਰਸੈਂਟ ਸੱਠ ਪਰਸੈਂਟ ਤੇ ਮੀਂਹ ਨਹੀਂ ਪੈਂਦਾ, ਪਰੰਤੂ ਜਿਹੜੇ ਆਹ ਦਿਨ ਹੁੰਦੇ ਆ ਇੱਥੇ ਸੰਭਾਵਨਾ ਵੀਹ ਪਰਸੈਂਟ ਵੀ ਹੁੰਦੀ ਹੈ ਤੇ ਮੀਂਹ ਪੈ ਜਾਂਦਾ ਹੁੰਦਾ ਹੈ। ਤਾਂ ਪੰਜਾਬ ਦੇ ਵਿੱਚ ਅੱਗੇ ਵਾਰਨਿੰਗ ਇੱਕ ਵਾਰੀ ਕੋਈ ਨਹੀਂ ਹੈਗੀ। ਚੰਡੀਗੜ੍ਹ ਜਿਹੜਾ ਹੈਗਾ ਪ੍ਰਭਾਵਿਤ ਰਹੇਗਾ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਨੂੰ ਮੀਂਹ ਪੈ ਸਕਦਾ ਹੈ। ਜੇ ਤੁਸੀਂ ਹਰਿਆਣਾ 'ਚ ਦੇਖੋਗੇ, ਦੇਖੋ ਇੱਥੇ ਦੇਖ ਹੀ ਰਹੇ ਹੋ ਪੰਚਕੂਲਾ, ਅੰਬਾਲਾ, ਯਮੁਨਾ ਨਗਰ ਬਾਰਾਂ ਤੇਰਾਂ ਨੂੰ ਕਾਫੀ ਏਰੀਏ 'ਚ ਵਰਖਾ ਹੋ ਸਕਦੀ ਹੈ। ਕੁਰੂਕਸ਼ੇਤਰ, ਕੈਥਲ ਦੇ ਪੰਜਾਹ ਪਰਸੈਂਟ ਏਰੀਆ ਕਵਰ ਕਰ ਸਕਦੀ ਹੈ। ਕਰਨਾਲ ਦਾ ਅਗਲੇ ਤਿੰਨ ਚਾਰ ਦਿਨ ਦੇ ਪਝੱਤਰ ਪਰਸੈਂਟ ਤੱਕ ਏਰੀਏ 'ਚ ਵਰਖਾ ਹੋ ਸਕਦੀ ਹੈ। ਈਵਨ ਕਿ ਹਰਿਆਣੇ ਦੇ ਵਿੱਚ ਤਾਂ ਭਾਰੀ ਵਰਖਾ ਵੀ ਹੈਗੀ, ਉਹ ਆਪਾਂ ਗੱਲ ਕਰਦੇ ਹਾਂ ਕਿੱਥੇ ਕਿੱਥੇ ਹੈ। ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਰੋਹਤਕ, ਫਰੀਦਾਬਾਦ, ਸੋਨੀਪਤ, ਪਾਣੀਪਤ, ਇਹ ਸਾਰੇ ਏਰੀਏ ਆ ਜਿੱਥੇ ਕਿ ਕਾਫੀ ਸਾਰਾ ਏਰੀਆ ਅਗਲੇ ਤਿੰਨ ਦਿਨ ਵਰਖਾ ਕਵਰ ਕਰੇਗੀ। ਤੇ ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ ਇੱਥੇ ਜਿਹੜਾ ਹੈਗਾ ਪੱਚੀ ਤੋਂ ਪੰਜਾਹ ਪਰਸੈਂਟ, ਜਦੋਂ ਕਿ ਭਵਾਨੀ, ਚਰਖੀ ਦਾਦਰਾ ਦਾਦਰੀ ਦਾ ਪੰਜਾਹ ਤੋਂ ਪਝੱਤਰ ਪਰਸੈਂਟ ਏਰੀਆ ਵੀ ਵਰਖਾ ਕਵਰ ਕਰ ਸਕਦੀ ਹੈ। ਜੇਕਰ ਅਸੀਂ ਗੱਲ ਕਰਾਂਗੇ ਅੱਗੇ ਵਾਰਨਿੰਗ ਦੀ, ਤਾਂ ਵਾਰਨਿੰਗ ਦੇਖੋ ਜੀ ਹਰਿਆਣਾ ਦੇ ਵਿੱਚ ਇਹ ਵਾਰਨਿੰਗ ਹੈਗੀ ਹੈ ਜੀ ਬਾਰਾਂ ਤੇ ਤੇਰਾਂ ਦੇ ਦਰਮਿਆਨ। ਇਹ ਕਿੱਥੇ ਕਿੱਥੇ ਹੈ ਜੀ? ਪੰਚਕੂਲਾ, ਅੰਬਾਲਾ, ਯਮੁਨਾ ਨਗਰ, ਕਰਨਾਲ, ਇਹ ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਸੋਨੀਪਤ, ਪਾਣੀਪਤ, ਭਿਵਾਨੀ, ਇਹ ਜਿਹੜੇ ਜ਼ਿਲ੍ਹੇ ਹੈ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸੰਭਾਵਨਾ ਹੈ ਕਿ ਇੱਕ ਇੱਕ ਦੋ ਦੋ ਥਾਵਾਂ ਦੇ ਉੱਪਰ ਭਾਰੀ ਮੀਂਹ ਵੀ ਪੈ ਸਕਦਾ। ਤਾਂ ਹਰਿਆਣੇ ਦੇ ਲਈ ਅਗਲੇ ਜਿਹੜੇ ਦੋ ਤਿੰਨ ਦਿਨ ਹੈਗੇ ਆ, ਆਹ ਰਾਜਸਥਾਨ ਦੇ ਨਾਲ ਲੱਗਦਾ, ਇਸ ਨੂੰ ਆਪਾਂ ਮਾੜਾ ਜਿਹਾ ਛੱਡ ਦਈਏ, ਬਾਕੀ ਦੇ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਬਣੀ ਰਹੇਗੀ। ਪੰਜਾਬ ਦੇ ਵਿੱਚ ਜਿਹੜਾ ਹੈਗਾ ਪੰਜਾਬ ਦਾ ਪੂਰਬੀ ਤੇ ਪੰਜਾਬ ਦਾ ਉੱਤਰੀ ਹਿੱਸਿਆਂ ਦੇ ਵਿੱਚ ਵਰਖਾ ਦੀ ਸੰਭਾਵਨਾ ਬਣੇ ਰਹਿਣ ਦੀ ਸੰਭਾਵਨਾ ਇਹ ਹੈ। ਜੇ ਤੁਸੀਂ ਰਾਜਸਥਾਨ ਦੀ ਗੱਲ ਕਰੋਗੇ ਤਾਂ ਰਾਜਸਥਾਨ ਦੇ ਵਿੱਚ ਗੰਗਾਨਗਰ, ਹਨੂੰਮਾਨਗੜ੍ਹ ਨੂੰ ਦੇਖੋਗੇ ਤਾਂ ਇੱਥੇ ਤੁਸੀਂ ਦੇਖੋ ਕਿ ਹਨੂੰਮਾਨਗੜ੍ਹ ਦੇ ਵਿੱਚ ਤੇ ਗੰਗਾਨਗਰ ਦੇ ਗਿਆਰਾਂ, ਬਾਰਾਂ, ਤੇਰਾਂ ਇਹ ਇਹ ਜਿਹੜੇ ਦਿਨ ਹੈਗੇ ਆ ਇਹਨਾਂ ਦੇ ਦਰਮਿਆਨ ਵਰਖਾ ਹੋ ਸਕਦੀ ਹੈ। ਠੀਕ ਹੈ, ਚੌਦਾਂ ਨੂੰ ਵੀ ਹੋ ਸਕਦੀ ਹੈ, ਭਾਵੇਂ ਕਿ ਪੂਰਬੀ ਹਿੱਸੇ ਜ਼ਿਆਦਾ ਪ੍ਰਭਾਵਿਤ ਨੇ ਤੇ ਜਿਵੇਂ ਜਿਵੇਂ ਪੱਛਮ ਵਾਲੇ ਪਾਸੇ ਨੂੰ ਆਉਂਗੇ ਉਵੇਂ ਵਰਖਾ ਦੀ ਸੰਭਾਵਨਾ ਘਟਦੀ ਜਾਏਗੀ। ਹਾਂ, ਇਹ ਆਪਾਂ ਕਹਿ ਸਕਦੇ ਹਾਂ ਕਿ ਗੰਗਾਨਗਰ, ਹਨੂੰਮਾਨਗੜ੍ਹ ਦੇ ਵਿੱਚ ਦੋ ਤਿੰਨ ਦਿਨਾਂ 'ਚ ਹੀ ਟਾਵੀਂ ਟਾਵੀਂ ਕਿਤੇ ਵਰਖਾ ਹੋ ਸਕਦੀ ਹੈ। ਤੇ ਜੰਮੂ ਦੇ ਵਿੱਚ ਕੋਈ ਵਰਖਾ ਦੀ ਬਹੁਤੀ ਸੰਭਾਵਨਾ ਨਹੀਂ ਹੈਗੀ, ਜਦੋਂ ਕਿ ਜੇ ਤੁਸੀਂ ਪੱਛਮੀ ਯੂਪੀ ਚੱਲੋਗੇ ਤਾਂ ਪੱਛਮੀ ਯੂਪੀ ਦੇ ਵਿੱਚ ਤਾਂ ਭਾਰੀ ਮੀਂਹ ਪੈ ਸਕਦਾ, ਗਿਆਰਾਂ, ਬਾਰਾਂ, ਤੇਰਾਂ ਤਾਂ ਕਈ ਥਾਵਾਂ ਦੇ ਉੱਪਰ ਤੇਜ਼ ਹਵਾਵਾਂ ਦੇ ਨਾਲ ਮੀਂਹ ਪੈ ਸਕਦਾ। ਤਾਂ ਜਦੋਂ ਇਹ ਤੇਜ਼ ਹਵਾਵਾਂ ਦੇ ਨਾਲ ਮੀਂਹ ਪਏਗਾ ਤਾਂ ਉਹਦੇ ਨਾਲ ਕਈ ਵਾਰੀ ਬੈਕਟੀਰੀਆ ਲੀਫ ਬਲਾਈਟ ਵਧਣ ਦੇ ਚਾਂਸਸ ਰਹਿੰਦੇ ਆ, ਤੇ ਇਸ ਕਰਕੇ ਆਪਦੇ ਖੇਤਾਂ ਦਾ ਧਿਆਨ ਰੱਖਿਓ। ਜੋ ਜੋ ਵੀ ਸਪਰੇਅ ਕਰ ਰਹੇ, ਸਪਰੇਅ ਕਰਨ ਲੱਗੇ ਧਿਆਨ ਰੱਖਣਾ। ਇਹ ਇੱਕ ਅਪਡੇਟ ਹੈ, ਤਾਂ ਜ਼ਿਆਦਾ ਅਪਡੇਟ ਅੱਗੇ ਦੇਣ ਦੀ ਕੋਸ਼ਿਸ਼ ਕਰਾਂਗਾ। ਮੈਂ ਪਹਿਲਾਂ ਹੀ ਦੱਸਿਆ ਸੀ ਕਿ ਵੀਡੀਓ ਦੇ ਵਿੱਚ ਆਵਾਜ਼ ਦੀ ਦਿੱਕਤ ਹੋ ਸਕਦੀ ਹੈ ਕਿਉਂਕਿ ਮੈਂ ਸਫ਼ਰ ਕਰ ਰਿਹਾ ਤਾਂ ਟ੍ਰੇਨ 'ਚ ਬੈਠ ਕੇ ਵੀਡੀਓ ਬਣਾ ਰਿਹਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।